ਕਿ ਕਣਕ ਛੋਲਿਆਂ ਦਾ ਖੇਤ ਜੀ ਨਿਸਰੇਗਾ ਹੌਲੀ ਹੌਲੀ, ਬਾਬਲ ਧਰਮੀ ਦਾ ਦੇਸ ਜੀ ਵਿਸਰੇਗਾ ਹੌਲੀ ਹੌਲੀ। ਇੱਕ ਪੰਜਾਬੀ ਲੋਕ ਗੀਤ ਤੇ ਆਧਾਰਿਤ ਹੈ ਇਹ ਕਿ ਕਣਕ ਛੋਲਿਆਂ ਦਾ ਖੇਤ ਜੀ ਨਿਸਰੇਗਾ ਹੌਲੀ ਹੌਲੀ, ਬਾਬਲ ਧਰਮੀ ਦਾ ਦੇਸ ਜੀ ਵਿਸਰੇਗਾ ਹੌਲੀ ਹੌਲੀ। ਅਸੀਂ ਮੋਹ ਦਿਆਂ ਛਰਾਟਿਆਂ ਨੂੰ ਪਿੱਛੇ ਛੱਡ ਆਈਆਂ, ਅਸੀਂ ਅਮੜੀ ਦੇ ਕਾਲਜੇ ਦਾ ਰੁੱਗ ਵੱਢ ਲਿਆਈਆਂ। ਅਸੀਂ ਮੋਹ ਦਿਆਂ ਛਰਾਟਿਆਂ ਨੂੰ ਪਿੱਛੇ ਛੱਡ ਆਈਆਂ, ਅਸੀਂ ਅਮੜੀ ਦੇ ਕਾਲਜੇ ਦਾ ਰੁੱਗ ਵੱਢ ਲਿਆਈਆਂ। ਵਗੇ ਹੰਝੂਆਂ ਦਾ ਚੇਤਾ ਜੀ ਬਿਖਰੇਗਾ ਹੌਲੀ ਹੌਲੀ, ਬਾਬਲ ਧਰਮੀ ਦਾ ਦੇਸ ਜੀ ਵਿਸਰੇਗਾ ਹੌਲੀ ਹੌਲੀ। ਲੈ ਮੁਹੱਬਤਾਂ ਦਾ ਸਾਲੂ ਹਾਂ ਤੁਹਾਡੇ ਵਿਹੜੇ ਆਈਆਂ, ਲੈ ਮੁਹੱਬਤਾਂ ਦਾ ਸਾਲੂ ਹਾਂ ਤੁਹਾਡੇ ਵਿਹੜੇ ਆਈਆਂ, ਬਿੰਦੀ ਸਿਦਕਾਂ ਦੀ ਟੂਮਾਂ ਨੇ ਹੁਨਰ ਦੀਆਂ ਪਾਈਆਂ। ਸਾਡਾ ਤੇਜ, ਸਾਡਾ ਰੂਪ ਜੀ ਨਿਖਰੇਗਾ ਹੌਲੀ ਹੌਲੀ। ਸਾਡਾ ਤੇਜ, ਸਾਡਾ ਰੂਪ ਜੀ ਨਿਖਰੇਗਾ ਹੌਲੀ ਹੌਲੀ, ਵੀਰੇ ਧਰਮੀ ਦਾ ਦੇਸ ਜੀ ਵਿਸਰੇਗਾ ਹੌਲੀ ਹੌਲੀ, ਬਾਬਲ ਧਰਮੀ ਦਾ ਦੇਸ ਜੀ ਵਿਸਰੇਗਾ ਹੌਲੀ ਹੌਲੀ। ਸਾਨੂੰ ਨਦੀਆਂ ਨੂੰ ਦੁੱਖਾਂ ਦੇ ਨਾ ਭਾਂਬੜੀ ਮਚਾਇਓ, ਅਸੀਂ ਛੱਡੇ ਨੇ ਪਹਾੜ, ਸਾਡੇ ਕੰਢੇ ਬਣ ਜਾਇਓ। ਸਾਨੂੰ ਨਦੀਆਂ ਨੂੰ ਦੁੱਖਾਂ ਦੇ ਨਾ ਭਾਂਬੜੀ ਮਚਾਇਓ, ਅਸੀਂ ਛੱਡੇ ਨੇ ਪਹਾੜ, ਸਾਡੇ ਕੰਢੇ ਬਣ ਜਾਇਓ। ਸਾਂਝਾਂ ਸਿਖਰਾਂ ਦਾ ਪੁਲ, ਸਾਂਝ ਫੈਸਟੀਵਲ ਦੇ ਮੰਚ ਤੋਂ ਇਹ ਫਰਿਆਦ ਕਿ ਸਾਂਝਾਂ ਸਿਖਰਾਂ ਦਾ ਪੁਲ ਜੀ ਉਸਰੇਗਾ ਹੌਲੀ ਹੌਲੀ, ਬਾਬਲ ਧਰਮੀ ਦਾ ਦੇਸ ਜੀ ਵਿਸਰੇਗਾ ਹੌਲੀ ਹੌਲੀ। ਸ਼ੁਕਰੀਆ। ਢਾਕੇ ਗਾਗਰਾਂ ਟਿਕਾਈਆਂ, ਅਸੀਂ ਫੇਰ ਵੀ ਤਿਹਾਈਆਂ। ਢਾਕੇ ਗਾਗਰਾਂ ਟਿਕਾਈਆਂ, ਅਸੀਂ ਫੇਰ ਵੀ ਤਿਹਾਈਆਂ। ਥੋਡੀ ਧਰਤੀ 'ਚ ਤਾਰਿਆਂ ਦੇ ਬੂਟੇ ਲਾਉਣ ਆਈਆਂ। ਨੀਲੀ ਝੀਲ ਉੱਤੇ ਚੰਦ ਜੀ ਨਿੱਤਰੇਗਾ ਹੌਲੀ ਹੌਲੀ। ਨੀਲੀ ਝੀਲ ਉੱਤੇ ਚੰਦ ਜੀ ਨਿੱਤਰੇਗਾ ਹੌਲੀ ਹੌਲੀ, ਬਾਬਲ ਧਰਮੀ ਦਾ ਦੇਸ ਜੀ ਵਿਸਰੇਗਾ ਹੌਲੀ ਹੌਲੀ। ਕਣਕ ਛੋਲਿਆਂ ਦਾ ਖੇਤ ਜੀ ਨਿਸਰੇਗਾ ਹੌਲੀ ਹੌਲੀ, ਬਾਬਲ ਧਰਮੀ ਦਾ ਦੇਸ ਜੀ ਵਿਸਰੇਗਾ ਹੌਲੀ ਹੌਲੀ, ਵੀਰੇ ਧਰਮੀ ਦਾ ਦੇਸ ਜੀ ਵਿਸਰੇਗਾ ਹੌਲੀ ਹੌਲੀ।